ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਦੇਖੋ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਸਰ ਆਪਾਂ ਲੇਟ ਸ਼ੁਰੂ ਕਰਦੇ ਪਏ, ਸਾਢੇ ਅੱਠ ਵਜੇ। ਲੇਟ ਨਹੀਂ, ਬਾਹਲੇ ਲੇਟ ਕਰਦੇ ਪਏ ਆ, ਕਿਉਂਕਿ ਅੱਜ ਆਪਾਂ ਟਾਈਮ ਨਹੀਂ ਮਿਲਿਆ ਥੋੜਾ ਜਿਹਾ। ਅੱਜ ਆਪਾਂ ਕੀਰਤਨੀ ਕਲਾਸ ਲਾਉਣ ਗਏ ਸੀ, ਤਾਂ ਕਰਕੇ ਆਪਾਂ ਲੇਟ ਸ਼ੁਰੂ ਕੀਤਾ। ਤੇ ਗਾਈਸ, ਜਿਹੜਾ ਆਪਣਾ ਅਹ, ਲੈ- ਉਹ ਲੈਟ ਦੀ ਗਾਈ ਰੱਖੋ, ਮੈਂ ਜਾਣਾ ਉਧਰ। ਜਿਵੇਂ ਆਪਣਾ ਤੁਹਾਨੂੰ ਪਤਾ ਲੈਂਟਰ ਪੈਣਾ ਵਾ, ਤੇ ਕੱਲ ਸ਼ਟਰਿੰਗ ਦਾ ਕੰਮ ਹੋ ਗਿਆ ਸੀ, ਅੱਜ ਪੂਰਾ ਸ਼ਟਰਿੰਗ ਦਾ ਕੰਮ ਹੋ ਗਿਆ ਵਾ। ਤੇ ਜਿਹੜਾ ਲੈਂਟਰ ਉਹ ਆਪਣਾ ਪੈਣਾ ਜੀ ਕੱਲ, ਪਰਸੋਂ ਪੈਣਾ, ਤੇ ਕੱਲ ਪੈਣਾ ਜੀ ਆਪਣਾ ਲੈਂਟਰ ਦਾ ਜਾਲ। ਤੇ ਉਹਦੇ ਵਾਸਤੇ ਆਪਾਂ ਸਰੀਏ ਮੰਗਾਏ ਆ, ਆਪਾਂ ਤੁਹਾਨੂੰ ਸਰੀਏ ਵਿਖਾਉਂਦੇ ਆ। ਇਹ ਆ ਵੇਖੋ ਜੀ, ਆਹ ਸਾਰੇ ਸਰੀਏ ਪਏ ਆ। ਤੇ ਕੱਲ ਜਿਹੜਾ ਬਿਜਲੀ ਦਾ ਕੰਮ ਹੋਣਾ ਆਪਣੇ ਇੱਥੇ, ਉਹ ਵਾਲਾ ਬਿਜਲੀ ਦਾ ਵੀ ਕੰਮ ਹੋਊਗਾ ਸਾਰਾ, ਤਾਂ ਕਿ ਉੱਥੇ ਬਿਜਲੀ ਦੀ ਸਾਰੀ ਬੋਰਡਿੰਗ ਬੂਡਿੰਗ ਹੋ ਜੇ। ਤੇ ਤੇ ਉਹ ਫਿਰ ਕਰਕੇ ਫਿਰ ਕੱਲ ਨੂੰ ਆਪਾਂ ਲੈਂਟਰ ਦਾ ਕੰਮ ਸ਼ੁਰੂ ਕਰ ਦੇਣਾ ਵਾ। ਤੇ ਗਾਇਸ, ਆਪਾਂ ਤੁਹਾਨੂੰ ਲੈਂਟਰ ਵਿਖਾਉਂਦੇ, ਲੈਂਟਰ ਬਾਹਲਾ ਹੀ ਉੱਚਾ ਵਾ। ਉਹ ਵੇਖੋ ਗਾਇਸ, ਉਹ ਕਿੰਨਾ ਉੱਚਾ ਲੈਂਟਰ, ਤੁਹਾਨੂੰ ਮੈਂ ਸਵੇਰੇ ਵਿਖਾਊਂਗਾ। ਤੇ ਆਪਣੇ ਵੀਹ ਤਰੀਕ ਤੋਂ ਪੇਪਰ ਵੀ ਸ਼ੁਰੂ ਆ। ਤੇ ਗਾਇਸ, ਇੱਕ ਤਰੀਕ ਨੂੰ ਹੈਗਾ ਆਪਣੇ ਇੱਥੇ ਨਗਰ ਕੀਰਤਨ। ਆਪਾਂ ਨੂੰ ਸ਼ਹਿਰੀ ਵਲੋਗ, ਤੁਹਾਨੂੰ ਸ਼ਹਿਰੀ ਵਲੋਗ ਦੀ, ਕਿਉਂਕਿ ਉਸ ਦਿਨ ਆਪਣਾ ਫਾਈਨਲ ਪੇਪਰ ਆ, ਸੈਕਿੰਡ ਦੂਜਾ ਪੇਪਰ ਆ ਕੰਪਿਊਟਰ ਦਾ, ਤਾਂ ਕਰਕੇ। ਤੇ ਮੈਂ ਸਬਜ਼ੀ ਕਦੀ ਬਣਾਈ ਫਿਰ ਅੱਜ?
ਸਬਜ਼ੀ ਅੱਜ ਅੰਮ੍ਰਿਤੀ ਬਣਾਈ ਹੈ।
ਤੇ ਗਾਇਸ, ਅੱਜ ਮੰਮਾ ਜੀ ਨੇ ਬਣਾਏ ਸੀ ਦੁਪਹਿਰੇ ਚੌਲ, ਤੇ ਹੁਣ ਬਣਾਈ ਹੋਈ ਜੀ ਅਮਰਤੀ, ਤੇ ਨਾਲ ਆਹ ਤਾਂ ਗਰਮ ਪਾਣੀ ਧਰਿਆ ਹੋਇਆ ਵਾ। ਮੰਮਾ ਠੰਡੇ ਸਿਰੇ ਮੈਂ ਸਕੂਲ ਕਿਹੜੀ ਸਬਜ਼ੀ ਭੇਜਣੀ ਆਪਾਂ ਨੂੰ?
ਸਵੇਰੇ?
ਹਾਂਜੀ।
ਸਵੇਰੇ ਬਣਾਵਾਂਗੇ ਆਲੂ ਮੂੰਗਰੇ।
ਆਲੂ ਮੂੰਗਰੇ। ਗਾਇਸ, ਅੱਜ ਜਦੋਂ ਸਵੇਰੇ ਮੈਂ ਸਕੂਲੇ ਗਿਆ ਨਾ, ਸਵੇਰੇ ਉਦੋਂ ਬੜੀ ਧੁੰਦ ਸੀ, ਤੇ ਮੈਂ ਥੱਲੇ ਇੰਦਰ ਪਾ ਕੇ ਚਲੇ ਗਿਆ, ਇਹਦੇ ਛੱਤ ਤੇ, ਛੱਤ ਤੇ ਇੱਥੇ ਇੰਦਰ ਪਾ ਕੇ ਚਲੇ ਗਿਆ। ਤੇ ਮੈਂ ਕਿਹਾ ਠੰਡ ਹੋਊਗੀ ਤਾਂ ਅੱਜ ਵਾਹਵਾ ਧੁੰਦ ਹੈਗੀ ਆ, ਪਰ ਜਦੋਂ ਸਕੂਲੇ ਜਾ ਸਕੂਲੇ ਬੈਠੇ ਗਿਆਰਾਂ ਵਜੇ ਤੱਕ ਗਾਇਸ, ਉੱਥੇ ਹੋ ਗਿਆ ਆਪਣਾ ਧੁੱਪ ਪੈ ਗਈ ਆ। ਧੁੱਪ ਪੈ ਗਈ ਤੇ ਉਸ ਤੋਂ ਬਾਅਦ ਫਿਰ ਇੰਨੀ ਗਰਮੀ ਲੱਗੀ, ਫਿਰ ਮੈਂ ਕੋਟ ਲਾ ਕੇ ਕੋਟ ਲਾ ਕੇ ਬੈਗ 'ਚ ਪਾਇਆ, ਫਿਰ ਤੇ ਫਿਰ ਜਾ ਕੇ ਸਕੂਲੋਂ ਆਇਆ, ਟਾਈ ਟਾਈ ਖੋਲ੍ਹੀ ਕੀਤੀ ਤੇ ਪਸੀਨਾ ਬਹੁਤ ਹੁੰਦਾ ਪਿਆ ਸੀ ਅੱਜ। ਮੰਮਾ ਤਾਮੀ ਨਾ ਚੌਲ ਖਾਂਦੀ ਆ ਤੇ ਉਹਨੂੰ ਆਈ ਖੰਘ, ਉਹਨੂੰ ਲੱਗੀ ਖੰਘ। ਤੇ ਆਹ ਵੇਖੋ, ਮੰਮਾ ਜੀ ਨੇ ਚੌਲ ਲੁਕਾ ਕੇ ਰੱਖੇ ਹੋਏ ਤਾਂ ਆਹ ਵੇਖੋ, ਇਹ ਲੁਕਾ ਕੇ ਰੱਖੇ ਹੋਏ ਨੇ। ਤੇ ਉਹ ਹਟਦੀ ਨਹੀਂ ਖੰਘ ਖਾਣ ਤੋਂ, ਖੰਘ ਖਾਣ ਤੋਂ, ਚੌਲ ਖਾਣ ਤੋਂ, ਤੇ ਉਹਨੂੰ ਖੰਘ ਬੜੀ ਆਉਂਦੀ ਆ। ਤੇ ਉਹਨੂੰ ਜਦੋਂ ਪ- ਜਦੋਂ ਉਹਨੂੰ ਫਿਰ ਰਵਾਣੋ ਲੱਗਦਾ ਵਾ, ਉਹ ਪਰਹੇਜ਼ ਨਹੀਂ ਕਰਦੀ, ਉਹ ਖਾ ਪੀ ਲੈਂਦੀ ਪੁੱਠਾ ਸਿੱਧਾ, ਤੇ ਫਿਰ ਤੋਂ ਖੰਘਾਂ ਲੱਗ ਜਾਂਦੀ ਆ।
ਤੇ ਬਹੁਤ ਨਹੀਂ ਇਹ ਸੇਵੀਆਂ ਖਾਣੀਆਂ ਸੇਵੀਆਂ? ਹਾਂ, ਖਾ ਲਿਆ। ਬਣਾਵਾਂ?
ਕਿੰਨੀ ਛੇਤੀ ਆਹ ਦੇਖੋ, ਕਿੰਨੀ ਛੇਤੀ ਬੋਲੀ। ਨਹੀਂ ਤੈਨੂੰ ਖੰਘ ਆਉਂਦੀ ਆ, ਪਰ ਸ਼ਰਮ ਸ਼ਰਮ ਕਰ ਲਾ।
ਨਹੀਂ।
ਫੇਰ ਆਣੀ ਮੈਨੂੰ ਆਹ ਦਵਾਈ ਲਿਆ ਦਿਓ, ਉਹ ਦਵਾਈ ਲਿਆ ਦਿਓ।
ਨਹੀਂ, ਮੈਂ ਖਾਊਂਗੀ।
ਅਬ ਵੇਲੋ ਹੁਣ ਸ਼ਰਮ ਸ਼ਰਮ ਕਰਦੀ ਨਹੀਂ ਉਹ, ਹੁਣ ਕਹਿੰਦੀ ਸੇਵੀਆਂ ਖਾਣੀਆਂ।
ਖਾਊਂਗੀ ਮੇਰੇ।
ਬਾਅਦ ਜਦੋਂ ਖੰਘ ਆਉਂਦੀ ਬਾਅਦ 'ਚ ਫਿਰ ਬ- ਸਾਹ ਨਹੀਂ ਨਿਕਲਦਾ ਰਾਤ ਨੂੰ, ਫਿਰ ਆਂਦੀ ਆ ਦਵਾਈ ਦਿਓ ਮੈਨੂੰ।
ਨਹੀਂ।
ਤੇ ਗਾਇਸ, ਅੱਜ ਹੈਗੀ ਸਤਾਰਾਂ ਤਰੀਕ ਤੇ ਕੱਲ ਆਪਣਾ ਪੈਣਾ ਜੀ ਲੈਂਟਰ। ਅੱਜ ਉਹਨਾਂ ਨੇ ਜਾਲ ਬੰਨਤਾ ਵਾ। ਹਾਂ, ਬਿਜਲੀ ਦਾ ਵਰਕ ਹੋ ਗਿਆ ਅੱਜ।
ਬਿਜਲੀ ਦਾ ਵਕਤ ਪਤਾ ਨਹੀਂ।
ਉਹ ਸਵੇਰੇ ਹੋ ਜੂਗਾ, ਸਵੇਰੇ ਪੈਣਾ ਲੈਂਟਰ ਤੇ ਫਿਰ ਸਵੇਰੇ ਮਸ਼ੀਨਾਂ ਮਸ਼ੂਨਾਂ ਆਉਣਗੀਆਂ ਸਵੇਰੇ ਵਾਸਤੇ। ਫਿਰ ਆਪਾਂ ਹੁਣ ਲੈ ਕੇ ਆਉਣੇ ਫਿਰ ਆਪਾਂ ਭਾਂਡੇ, ਜਾ ਕੇ ਭਾਂਡੇ ਲੈ ਕੇ ਆਉਣੇ, ਕਿਉਂਕਿ ਸਾਰੇ ਭਾਂਡੇ ਮੱਡਸ ਪਏ ਹੋਏ ਨੇ, ਜਿਵੇਂ ਜਿਹੜੇ ਆਪਾਂ ਉੱਥੇ ਮਿੱਤਰ ਨੂੰ ਪਾਵਾਂਗੇ। ਤੁਹਾਨੂੰ ਪਤਾ ਰੋਟੀ ਪਾਣੀ ਕਰਦੇ ਹੁੰਦੇ ਆ। ਆ ਜਾਓ ਫਿਰ ਚੱਲੀਏ। ਸਾਈਕਲ ਤੇ ਚੱਲਦੇ, ਸਾਈਕਲ ਦੀ ਲੈਣ ਦੇ ਨੇ ਜਗਾ। ਹਲੋ ਚਲੋ ਚੱਲੀਏ, ਤੁਹਾਨੂੰ ਭਾਂਡੇ ਲੈ ਕੇ ਉੱਥੇ ਮਿਲਦੇ ਹਾਂ। ਹੁਣ ਫਿਰ ਆਪਾਂ ਆ ਕੇ ਭਾਂਡੇ ਲੈਣ, ਮੈਨੂੰ ਤਾਂ ਲੋਕ ਲੱਗਾ ਵਾ। ਗਾਇਸ, ਆਹ ਪਏ ਸਾਰੇ ਥਾਲ ਥੂਲ, ਇਹਦੇ ਵਿੱਚ ਗਿਣਦੇ ਆ। ਪਹਿਲਾਂ ਪੰਦਰਾਂ ਗਲਾਸ ਗਿਣ ਲਾ।
ਪੰਦਰਾਂ ਤੋਂ ਵੱਧ ਲੱਗਦੇ।
ਹੁਣ ਪੰਦਰਾਂ ਲੈ ਕੇ ਜਾਣੇ ਆ ਆਪਾਂ। ਹੁਣ ਚਮਚੇ ਗਿਣ ਲਾ। ਦੋ ਦੋ ਚਾਰ।
ਚਾਰ, ਪੰਜ, ਸੱਤ, ਅੱਠ, ਨੌ, ਦਸ।
ਚਮਚੇ ਵੀ ਲੈ ਕੇ ਜਾਣੇ ਆ? ਠੀਕ। ਹੁਣ ਪੰਦਰਾਂ ਥਾਲ ਗਿਣ ਲਾ।
ਪੰਦਰਾਂ ਚਮਚੇ ਵੀ।
ਚਮਚੇ ਗਿਣ ਲਿਆ।
ਕਿੰਨੇ?
ਪੰਦਰਾਂ ਆਹ ਵੀਹ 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 ਕਾ ਗਲਾਸ ਵੀ ਗਿਣ ਲਾ ਫਿਰ।
ਸੋਲਾਂ, ਸਤਾਰਾਂ, ਅਠਾਰਾਂ, ਉੱਨੀ
ਦੋ, ਆ ਵੀ ਵੀਹ ਹੋ ਗਏ।
ਤੇ ਵੀਹ। ਹੁਣ ਗਿਣ ਕੇ।
ਵੀਹ ਕਿਹੜੇ ਆ?
ਮੈਂ
ਚਲ ਆ ਵੀ ਚਮਚੇ ਚਮਚ ਗਏ। ਕਿਹੜਾ ਪਤੀਲਾ?
ਬਾਰਾਂ, ਤੇਰਾਂ,
ਪਿੱਤਲ ਦਾ ਹੋਇਆ।
ਚੌਦਾਂ।
ਹਲੋ ਵੇ, ਭਾਂਡੇ ਆਪਾਂ ਲੈ ਆਏ ਆ।
ਇਹ ਸਾਫ਼ ਕਰਨੇ। ਸਵੇਰੇ ਦੇ ਤੜਕੇ ਪ੍ਰਭਾਤ ਫੇਰੀ ਆ ਕੇ ਗਏ ਭਾਜੀ।
ਕੌਣ?
ਪ੍ਰਭਾਤ ਫੇਰੀ ਹੋਣੀ ਨਾ ਕਰੇ ਸਾਢੇ ਪੰਜ ਵਜੇ।
ਆਈ ਨਹੀਂ ਕੋਈ ਦਾਲ ਹੀ ਬਣਾਉਣੀ ਸਵੇਰੇ?
ਨਹੀਂ, ਆ ਹੋਇਆ ਮਾਵਾਂ ਦੀ ਦਾਲ ਮੈਂ ਚੁਣ ਲੱਗੀ ਅਣਕ ਲਾ ਕੇ ਮੈਂ।
ਉਹ ਬੈਠਾ।
ਹੁਣ ਆਪਾਂ ਗਏ ਸੀ ਬਾਜ਼ਾਰ, ਆ ਸਾਰੀਆਂ ਸਬਜ਼ੀਆਂ ਵੀ ਲੈ ਆਏ ਆ। ਆ ਭਾਂਡੇ ਭੁੰਡੇ ਪਏ ਨੇ, ਬਾਕੀ ਅੱਧੇ ਫਿਰ ਸਬਜ਼ੀਆਂ ਇੱਧਰ ਪਈਆਂ ਹੋਈਆਂ। ਇੱਧਰ ਅੰਮਾ ਜੀ ਪਕਾਉਂਦੇ ਰੋਟੀਆਂ। ਮੈਂ ਸਬਜ਼ੀ ਕਾਹਦੀ ਅੱਜ?
ਸਬਜ਼ੀ ਆਲੂ ਮੂੰਗਰੇ, ਚੱਪਲ ਕੱਦੂ।
ਅੱਛਾ, ਤੇ ਸਬਜ਼ੀ ਕਿਹੜੀ ਕਿਹੜੀ ਮੰਗਾਈ ਤੁਸੀਂ?
ਸਬਜ਼ੀ ਗੋਭੀ ਮੰਗਾਈ, ਪਿਆਜ਼, ਅਦਰਕ।
ਸਵੇਰੇ ਸਵੇਰੇ ਬਣਾਉਣੀ ਕਾਹਦੀ ਸਬਜ਼ੀ, ਕਾਹਦੀ ਬਣਾਉਣੀ?
ਸਾਰਾ ਸਮਾਨ ਨਾਲ ਬਣਾਉਣੀ ਆਪਾਂ ਅ, ਮਾਂਹ ਛੋਲਿਆਂ ਦੀ ਦਾਲ ਤੇ ਨਾਲ ਆਲੂ ਗੋਭੀ, ਨਾਲ ਪ੍ਰਸ਼ਾਦ ਬਣੇਗਾ।
ਹੂੰ ਗਾਇਸ, ਹੁਣ ਆਪਣਾ ਪਲਾਨ ਬਣ ਗਿਆ ਵਾ, ਸਵੇਰੇ ਆਪਣਾ ਲੈਂਟਰ ਧਾਉਣੇ, ਤਾਂ ਕਰਕੇ ਸਵੇਰੇ ਆਪਣੇ ਤੋਂ ਗਵਾਂਢੀਆਂ ਦੇ ਪ੍ਰਭਾਤ ਫੇਰੀ ਤੇ ਆਪਾਂ ਆਪਦੇ ਘਰੇ ਬਣਾਉਣੀ ਆ। ਇੱਧਰ ਇੱਧਰ ਦੇਖੋ।
ਅੰਦਰ ਆਉਣੇ ਆ।
ਪਾਪਾ, ਉਧਰ ਫੜੋ।
ਇੱਧਰ।
ਆਹ ਵੇਖੋ, ਆਪਾਂ ਲਿਆਂਦਾ ਜੀ ਚਾਰ, ਜਿਹੜਾ ਸਵੇਰੇ ਆਪਾਂ ਨਾਲ ਰੋਟੀ ਪਾਣੀ ਦੇ ਨਾਲ ਦੇਵਾਂਗੇ ਤੇ ਆਪਾਂ ਦੇਣੀ ਕੇਲੇ ਦੀ ਸੇਵਾ ਦੇ ਨਾਲ ਚਾਹ ਪਾਣੀ। ਤੇ ਆਹ ਵੇਖੋ ਜੀ, ਆਪਾਂ ਕੇਲੇ ਲੈ ਆਏ ਆ, ਇੱਥੇ ਪਏ ਹੋਏ ਆ। ਤੇ ਇੱਧਰ ਪਾਪਾ ਜੀ ਲੱਗੇ ਹੋਏ ਦਰੀਆਂ ਵਿਛਾਉਣ। ਆ ਪਹਿਲਾਂ ਗੱਦੇ ਵਿਛਾਉਣੇ ਸੀ ਥੱਲੇ।
ਹੂੰ, ਉੱਤੇ ਰੱਖੇ ਇਹਦੇ ਗੱਦੇ ਥੱਲੇ ਨਾ ਉਠਾ।
ਮੈਂ ਪੋਚੇ ਲਾਉਣਾ ਥੱਲੇ ਪੋਚਾ।
ਉਹ ਗੱਦੇ ਥੱਲੇ ਛੱਡਣਾ ਨਹੀਂ, ਰਹਿਣ ਤੇ ਕੁਛ ਨਹੀਂ ਹੁੰਦਾ।
ਥੱਲੇ ਮੈਂ ਪੋਚਾ ਲਾਉਣਾ, ਬੋਲਣੀ ਅਜੇ।
ਨਹੀਂ, ਠੀਕ ਹੈ, ਇੱਥੇ ਕੀ
ਤੇ ਗਾਇਸ, ਇੱਧਰ ਵੇਖੋ, ਆਪਾਂ ਸਾਰਾ ਸਮਾਨ ਸਮੂਨ ਚੱਕਤਾ ਵਾ
ਸਰੂਪ ਵੀ ਰੱਖ ਲਿਆ ਦਸਵੇਂ ਗੁਰੂਆਂ ਦਾ ਸਰੂਪ।
ਤੇ ਆਪਾਂ ਗੱਦੇ ਵੀ ਲੈ ਆਏ ਆ ਤੇ ਉਹ ਦਰੀਆਂ ਪਈਆਂ, ਦਰੀਆਂ ਵਿਛਾਵਾਂਗੇ ਹੁਣ ਇੱਥੇ
ਬੋਲੇ ਥੋੜਾ ਲੱਗ ਸਿੱਧਾ ਕਿਉਂ ਰੱਖਣਾ?
ਤੇ
ਦੱਸ ਕੇ ਨਾ ਤੂੰ ਨਹੀਂ ਜਾਣੀ ਇੱਧਰ ਬਹਿ, ਤੂੰ ਕਦੋਂ ਕਹਿੰਦਾ ਤੂੰ ਇੱਥੇ ਚਾਦਰਾਂ ਖੜੀ ਗੁੱਡੀ ਗੁੱਡੀ ਜਾਨੀ ਹੈ।
ਫਿਰ ਰੱਖਦੇ ਆ ਇੱਥੇ ਸਾਰਾ ਕੁਝ।
ਆ ਸ਼ਾਮ ਗੱਦੇ।
ਲਓ, ਆਪਾਂ ਗੱਦੇ ਵਿਛਾਓ,
ਆ ਧਿਆਨ ਨਾਲ ਰੱਖੀ ਭਰਾਵਾ।
ਅੱਖਾਂ ਦੇ ਬੰਦ ਕਰ ਦੇ, ਸੁੱਕ ਗਈ ਥਾਂ।
ਰੱਖ ਦੋ
ਹੋ ਜਾ।
ਰਿਮੋਟ ਸੰਭਾਲ ਕੇ ਰੱਖ ਦੇ ਆਪਦਾ। ਹਾਂ, ਨਹੀਂ ਆ ਜਾਂਦੀ ਨੀ ਭੈਣ ਤੇਰੀ ਜੇ ਕੱਲੀ ਮੈਂ ਗੋ ਆਈ ਇਸ ਕਰ।
ਅੱਜ ਪੈਸੇ ਨਾ
ਜਾਂ ਕਿੱਥੇ ਰੱਖ ਦੂੰ?
ਹੋ ਜਾ। ਉਹ ਦੱਸ ਇਧਰੋਂ।
ਹਲੋ ਗਾਇਸ,
ਮੈਂ ਤੈਨੂੰ ਇਹਨੂੰ ਇਹ ਇਹ ਨਾ ਚਾਹੀਦਾ ਚਾਹੀਦੀ, ਇਹਨੂੰ ਬੰਦ ਕਰ।
ਇਹ
ਉੱਥੇ ਸੌਣਾ ਆਪਾਂ ਆਈ ਵੀ ਸ਼ਾਈ ਕਰਨੀ।
ਬਾਹਰ ਲਾ ਦਿੰਦੇ ਹਾਂ।
ਤੂੰ ਅੰਦਰ ਬਾਹਰ ਜਾਣੀ, ਤੂੰ ਨੀ ਅੰਦਰ ਵੜਨਾ। ਚਲਾ ਨਾ
ਉਹ ਪਰਾਂ ਜਾ।
ਚਲੋ ਰੱਖੋ।
ਚਲ ਜਾ ਇੱਥੇ।
ਇੱਥੇ ਜਾ ਕਰੀਏ। ਇੱਕ, ਦੋ, ਫੜਾ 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 ਫੜਾ।
ਨਹਾਉਣ ਵਾਲੇ ਕੱਪੜੇ ਕੱਪੜੇ ਕੱਢ ਲਿਆ ਦੇ ਬਾਹਰ।
ਮੈਂ ਰੱਖ ਇੱਥੇ। ਠੀਕ ਹੈ, ਆ ਰੱਖ ਇੱਥੇ। ਆਓ ਸਿੱਧਾ ਕਰ।
ਇੱਧਰਲੇ ਕਮਰੇ ਦੇ ਬਵਾਏ ਬੱਤੀ ਨੇ ਜਗਾਇਆ ਜੀ।
ਚੱਲ
ਹਲੋ ਗੱਤੋਂ।
ਚੱਲ, ਬਸ ਠੀਕ ਹੈ।
ਠੀਕ।
ਤੇ ਇਹ ਵੇਖੀ ਜਰਾ।
ਹਲੋ ਜੀ, ਗੱਦੇ ਵਿਛਾ ਲਏ ਸਾਰੇ।
ਸੋਹਣੀ ਚਾਦਰ ਜਗ੍ਹਾ ਦੀ,
ਆ ਮੈਂ ਚਾਦਰ ਕਿਹੜੀ ਵਿਛਾਉਣੀ ਆ?
ਸੋਹਣੀ ਸਾਦੇ
ਚਾਦਰ
ਕਿੱਥੇ?
ਆ ਇੱਥੇ, ਹੋਰ ਕਿੱਥੇ ਵਿਛਾਉਣੀ?
ਨਹੀਂ ਦਾਦੀ ਤੇ।
ਇਹਦਾ ਰਿਮੋਟ ਕਿੱਥੇ ਰੱਖਿਆ?
ਟੀਵੀ ਦੇ ਰਿਮੋਟ, ਟੀਵੀ ਦੇ ਰਿਮੋਟ ਤੁਸੀਂ ਰੱਖਿਆ, ਮੈਂ ਥੋੜ੍ਹੀ ਰੱਖਿਆ।
ਲਓ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਤੇ ਅੱਜ ਆ ਰਹੀ ਆਪਣੇ ਘਰੇ ਪ੍ਰਭਾਤ ਫੇਰੀ। ਮਾਮਾ ਮਾਮਾ ਜੀ ਆ ਚੁੱਕੇ ਨੇ। ਪਰ ਮਾਮਾ ਜੀ ਆ ਗਏ ਤਾਂ ਮੈਂ ਤਿਆਰ।
ਆਇਆ।
ਚਲ ਆ ਜਾਓ ਮਾੜਾ ਆਪਾਂ
ਮੈਂ ਵੀ ਫੜਿਆ।
ਚੱਲੀਏ ਮਾੜਾ ਉੱਥੇ, ਉੱਥੇ ਚੱਲੀਏ, ਉੱਥੇ ਚੱਲੀਏ।
ਮੈਂ ਦੇਖਣਾ ਉਹ ਸੌਰੀ।
ਜਾਣਾ।
ਚਮੀ ਚਲ ਆਪਾਂ ਚੱਲੀਏ। ਚੱਪਲਾਂ ਪਾਈਆਂ ਹੈਂ? ਚੱਲ ਇੱਥੇ ਚੱਲ, ਮੱਥਾ ਟੇਕਣਾ ਆਪਾਂ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਹੋ ਗਏ ਛੇ ਤੇ ਪ੍ਰਭਾਤ ਫੇਰੀ ਆਉਣ ਵਾਲੀ ਆ।
ਬਾਹਰ ਚੱਲਦਾ।
ਹਾਂ, ਆਉਂਦੀ ਪਈ ਯਾਰ, ਤੇ ਪਹਿਲਾਂ ਤਿਆਰੀ ਤਾਂ ਕਰੀਏ।
ਪੈਸੇ ਲੈ ਲਓ ਦਸ ਰੁਪਈਏ।
ਦੇਖੋ ਹੁਣ ਪ੍ਰਭਾਤ ਫੇਰੀ ਉੱਧਰ ਆ, ਬਸ ਆਉਣ ਵਾਲੀ ਆ।
ਮੈਂ ਮੇਰੇ ਘਰੇ ਚੱਲ ਜਾਂਦਾ, ਘਰੇ ਬੈਠੇ ਉਹ ਤੋਂ।
ਫੋਨ ਕਾਹਤੋਂ ਨੀ ਚਾਰਜ ਕੀਤਾ ਬਾਈ?
ਇਹ
ਭਾਈ ਸਾਹਿਬ ਵੇਖੋ ਤੇ ਟੇਬਲ ਵੀ ਟੇਬਲ ਵੀ ਸਜਾਤਾ ਵਾ।
ਬੂਹਾ ਖੋਲ ਦਿਆ ਚੰਗਾ। ਵਾਹਿਗੁਰੂ ਜੀ ਕੀ ਫਤਿਹ।
ਤੇ ਕਿਸੇ ਨੇ ਪ੍ਰਭਾਤ ਫੇਰੀ ਆਉਣ ਲੱਗੀ, ਆਉਣ ਵਾਲੀ ਆ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਪਾਪਾ ਆ ਗਿਆ। ਤੁਮਰੇ ਕਾਜ ਸਵਾਰ।
ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਲਿਆ ਤੇ ਫਰੂਟ ਚੁੱਕ ਲੈ, ਫਰੂਟ ਲਿਆ ਇੱਥੇ। ਨਾਲੇ ਉਹ ਫਰੂਟ ਲਿਆ, ਨਾਲੇ ਉਹ ਸਰੋਪੇ ਲਿਆਓ।
ਆਹ ਰੱਖੇ ਮੈਂ ਡੈਡੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਬੈਦ ਗੁਰੂ ਗੋਬਿੰਦਾ ਮੇਰਾ, ਬੈਦ ਗੁਰੂ ਗੋਬਿੰਦਾ, ਬੈਦ ਗੁਰੂ ਗੋਬਿੰਦਾ ਮੇਰਾ, ਬੈਦ ਗੁਰੂ ਗੋਬਿੰਦਾ।
ਬੈਦ ਗੁਰੂ ਗੋਬਿੰਦਾ ਮੇਰਾ, ਬੈਦ ਗੁਰੂ ਗੋਬਿੰਦਾ।
ਬੈਦ ਗੁਰੂ ਗੋਬਿੰਦਾ ਮੇਰਾ, ਬੈਦ ਗੁਰੂ
ਮੇਰਾ, ਬੈਦ ਗੁਰੂ ਗੋਬਿੰਦਾ, ਬੈਦ ਗੁਰੂ ਗੋਬਿੰਦਾ।
ਹਰ ਹਰ ਨਾਮ ਅੰਮ੍ਰਿਤ ਦੇਵ, ਹਰ ਹਰ
ਨਾਮ।
ਆਪਣਾ ਦਾਸ ਹਰਿ ਆਪ ਵਾਰਿਆ, ਆਪਣਾ ਦਾਸ ਹਰਿ ਆਪ ਵਾਰਿਆ। ਨਾਨਕ ਨਾਮ ਆਧਾਰਾ, ਨਾਨਕ ਨਾਮ ਆਧਾਰਾ। ਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ, ਵਾਹਿਗੁਰੂ ਗੋਬਿੰਦਾ ਮੇਰਾ ਵਾਹਿਗੁਰੂ ਗੋਬਿੰਦਾ। ਵਾਹਿਗੁਰੂ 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 ਵਾਹਿਗੁਰੂ। ਐਸਾ ਕਰੇ ਗਿਆਨ ਮੇਰਾ ਐਸਾ ਕਰੇ ਗਿਆਨ, ਐਸਾ ਕਰੇ ਗਿਆਨ ਮੇਰਾ ਐਸਾ ਕਰੇ ਗਿਆਨ। ਕੈਸੀ ਮੈਂ ਆਵੇ ਕਸਮ ਕੀ ਬਾਣੀ, ਕੈਸੀ ਮੈਂ ਆਵੇ ਕਸਮ ਕੀ ਬਾਣੀ, ਕਸਮ ਕੀ ਬਾਣੀ, ਕਸਮ ਕੀ ਬਾਣੀ, ਕੈਸੀ ਮੈਂ ਆਵੇ ਕਸਮ ਕੀ ਬਾਣੀ। ਆਪ ਕੀ ਖੰਡ ਲੈ ਕਾਬਲ ਆਇਆ, ਆਪ ਕੀ ਖੰਡ ਲੈ ਕਾਬਲ ਆਇਆ। ਦਾਨ ਮਿਲਾਲੋ ਕੂੜ ਮੇਰੇ ਵਰਦਾਨ ਮਿਲਾਲੋ। ਆਜ ਆਪਣਾ ਕੀ ਗੱਲ ਲੱਗੀ, ਆਜ ਆਪਣਾ ਕੀ ਗੱਲ ਲੱਗੀ। ਬੜੇ ਸ਼ੈਤਾਨ ਮਿਲਾਲੋ, ਬੜੇ ਸ਼ੈਤਾਨ ਮਿਲਾਲੋ। ਮਾਨੇ ਆਪਣੇ ਮਾਨੇ ਆਪਣੇ ਕਰੇ ਖੁਦਾਏ ਮਿਲਾਲੋ, ਕਰੇ ਖੁਦਾਏ ਮਿਲਾਲੋ। ਜਾਤ ਸੁਨਾਤੀ ਹੋਏ ਸੁਹਾਣੀ, ਜਾਤ ਸੁਨਾਤੀ ਹੋਏ ਸੁਹਾਣੀ। ਇਹ ਬਿਨੇ ਕੇ ਲਾਏ ਮਿਲਾਲੋ, ਇਹ ਬਿਨੇ ਕੇ ਲਾਏ ਮਿਲਾਲੋ। ਫੈਸਲਾ ਕਰੇ ਗਿਆਨ ਮੇਰਾ, ਫੈਸਲਾ ਕਰੇ ਗਿਆਨ, ਫੈਸਲਾ ਕਰੇ ਗਿਆਨ ਮੇਰਾ, ਫੈਸਲਾ ਕਰੇ ਗਿਆਨ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਹੋਰ ਚੱਲ ਹੋਰ ਪਿਛਾ।
ਵਾਹਿਗੁਰੂ।
ਵਿੱਚ ਸੁੱਖ ਸ਼ਾਂਤੀ ਵਰਤਾਵੇ, ਕਾਰੋਬਾਰ ਵਿੱਚ ਤਰੱਕੀ ਬਖਸ਼ੇ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਫਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਫਿਰ ਕਰ ਬੈਸੋ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰ ਧਾਰੇ।
ਪਾਠ ਜਥਾ ਸਭ ਵਸ ਕਰ ਦੇਨੇ, ਅੰਮ੍ਰਿਤ ਨਾਮ ਮਹਾਰਸ ਤੇ ਜਾਣੇ। ਨਾਨਕ ਓਟ ਪਕਰੇ ਪ੍ਰਭ ਸਾਮੀ।
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ।
ਹਲੋ ਗਾਇਸ, ਤੇ ਪ੍ਰਭਾਤ ਫੇਰੀ ਚਲੀ ਗਈ ਆ। ਹਲੋ ਗਾਇਸ, ਪ੍ਰਭਾਤ ਫੇਰੀ ਚਲੀ ਗਈ ਆ। ਆਪਾਂ ਸਾਰਾ ਵਲੌਗ ਦਿੱਤਾ। ਹੁਣ ਫਿਰ ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। ਹੁਣ ਫਿਰ ਆਪਾਂ ਸਵੇਰੇ ਹੁਣ ਵਲੌਗ ਬਣਾਉਣਾ, ਜਦੋਂ ਦਿਨ ਚੜ੍ਹ ਗਿਆ ਲੈਂਟਰ ਦਾ, ਤੇ ਉਹ ਅਲੱਗ ਪਾਵਾਂਗੇ, ਅਲੱਗ ਪਾਵਾਂਗੇ। ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਵਿੱਚ। ਉਹਨਾਂ ਟਾਈਮ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।